ਓਏ ਰਾਜੂ ਓਏ, ਕੱਟ ਨਾ ਕੱਟ। ਮੈਨੂੰ ਕੌਣ ਘੁਮਾ ਕੇ ਲੈ ਗਿਆ? ਮੈਨੂੰ ਫੋਨ ਤੇ ਕਹਿੰਦਾ ਮੈਂ ਛੁੱਟੀ ਆਊਂਗਾ, ਤੈਨੂੰ ਘੁਮਾ ਕੇ ਲੈ ਕੇ ਆਊਂਗਾ ਫੌਜੀ। ਓਏ ਓਏ ਉੱਠ ਓਏ, ਓਏ ਉੱਠ ਓਏ। ਓਏ ਕੱਟੇ ਹੀ ਜਾਂਦੇ ਸੀ ਓਏ ਜਿੱਥੇ ਜਾਣਾ ਸੀ। ਓਏ ਚ ਚਾਰ ਰਹਿ ਗਏ ਓਏ। ਓਏ ਜੀ ਚਾਰ ਰਹਿ ਗਏ ਓਏ। ਉਹ ਮੈਨੂੰ ਕਹਿੰਦਾ ਹੌਸਲਾ ਰੱਖ ਓਏ, ਕੋਈ ਗੱਲ ਕਹਿੰਦਾ ਨਹੀਂ, ਕਹਿੰਦਾ ਮੈਂ ਬੈਠਾ ਓਏ। ਉਹ ਮੈਨੂੰ ਇਹੀ ਕਹੀ ਜਾਂਦਾ ਸੀਗਾ।
ਆਏ ਓਏ, ਤੇਰੇ ਪੈਰੀਂ ਹੱਥ ਲਾਉਣਾ ਮੁੜਿਆ ਓਏ, ਉਹ ਤੇਰੇ ਪੈਰੀਂ ਹੱਥ ਲਾਉਣਾ ਮੁੜਿਆ।
ਪਿੱਛੇ ਨੂੰ ਹੋ ਜਾਓ ਵੀਰੇ, ਵੀਡੀਓ ਬਣ ਰਹੀ ਹੈ, ਠੀਕ ਆ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ।
ਆ ਰੱਖਿਓ ਇੱਧਰ ਅੱਗੇ।
ਓਏ ਉਹੀ ਟਾਈਮ ਗਿਆ ਓਏ, 12:45 ਗਿਆ ਓਏ।
ਆ ਕਰੀ ਵੀਰੇ। ਆ ਹਾਰ ਦੇ ਦੋ ਉਹਨਾਂ ਦੇ, ਕਿੱਥੇ ਲਫਾਫਾ ਹਾਰ ਵਾਲਾ? ਉਹਨਾਂ ਨੂੰ ਫੈਮਿਲੀ ਵਾਲਿਆਂ ਨੂੰ ਦੇ ਦਿਓ। ਆ ਲਓ, ਆ ਫੜ ਯਾਰ।
ਉਹ ਥੱਲੇ ਤੋਂ ਤਾਂ ਆਇਓ ਨੀ ਤੂੰ ਓਏ, ਉਹ ਥੱਲੇ ਤੋਂ।
ਆ ਲਫਾਫਾ ਹੀ ਮੰਗ ਲਿਆ। ਆ ਲੈ ਫੜ। ਆ ਲਓ ਜੀ।
ਆਏ ਪਟਿਆ ਗਿਆ, ਆਏ ਉਹ ਪਟਿਆ ਗਿਆ ਓਏ। ਆਏ ਪਟਿਆ ਗਿਆ ਓਏ, ਆਏ ਪਟਿਆ ਗਿਆ ਓਏ।
ਹੈਂ? ਆ ਜਾ, ਆ ਛੱਡਿਓ ਮੁੰਡੇ ਨੂੰ, ਭਾਈ ਨੂੰ ਮਿਲਣ ਦੇਖ ਲੈਂਦੇ ਆ। ਭੇਜ ਦਿਓ। ਆ ਜਾ।
ਥੋੜਾ ਆਗੇ ਆਗੇ ਹੋ ਤੋਂ ਕਰੋ ਆਗੇ ਤੋਂ।
ਕੋਈ ਨਹੀਂ ਵੀਰੇ, ਇਹਨੂੰ ਦੇਖਣ ਦੇ ਯਾਰ।
ਉਹ ਸੇਰਾ ਤੇਰੇ ਮੈਂ ਬੰਨਣਾ ਸੀ ਓਏ, ਮੈਨੂੰ ਕਹਿੰਦਾ ਵਿਚੋਲਾ ਬਣ ਜਾ ਮੇਰਾ। ਓਏ ਓਏ ਗੁਰੂ ਆ ਕੀ ਹੋ ਗਿਆ ਵੀਰੇ? ਓਏ ਬਾਜੀਆ, ਓ ਮੇਰੇ ਨਾਲ ਰਹਿ ਕੇ ਦਿਲ ਦੀ ਗੱਲ ਕਰਦਾ ਸੀ ਓਏ। ਓ ਮੈਨੂੰ ਕਹਿੰਦਾ ਕਿਤੇ ਦੱਸੀ ਨਾ ਓਏ।